ਤੇ ਲੰਬੀ ਚੌੜੀ ਬਹਿਸ ਹਿੰਦੁਸਤਾਨ ਦੇ ਚੱਲਦੀ ਰਹੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਬੱਕਰੇ ਵੰਡੇ ਤੇ ਕੁਛ ਇੱਕ ਕਹਿਣ ਲੱਗੇ ਪੰਜ ਸਿਰ ਵੰਡੇ, ਵੱਡੇ ਜੋ ਹੈ ਪੰਜ ਪਿਆਰਿਆਂ ਦੇ ਸਿਰ ਕੱਟੇ। ਇਹ ਬਹਿਸ ਚਾਲੀ ਪੰਜਾਹ ਸਾਲ ਤੱਕ ਲਿਖਤੀ ਰੂਪ ਵਿੱਚ ਤੇ ਬੋਲ ਕੇ ਗੁਰਦੁਆਰਿਆਂ ਦੇ ਵਿੱਚ ਤੇ ਬਾਹਰ ਚੱਲਦੀ ਰਹੀ। ਗੁਣੀ ਗਿਆਨੀ ਆਪਸ ਵਿੱਚ ਲੜਦੇ ਵੀ ਰਹੇ, ਝਗੜਦੇ ਵੀ ਰਹੇ। ਇੱਕ ਦਫਾ ਇਹ ਬਹਿਸ ਬੜੇ ਸਿਖਰ ਤੇ ਪਹੁੰਚੀ ਹੋਈ ਸੀ ਬੰਬੇ ਦੇ ਵਿੱਚ। ਬੜੇ ਬੜੇ ਪ੍ਰਤਿਸ਼ਠਿਤ ਬੈਠੇ, ਕਲਮ ਦੇ ਧਨੀ ਬੈਠੇ, ਦਿਮਾਗ ਦੇ ਧਨੀ ਬੈਠੇ। ਤੇ ਮੈਂ ਕੰਨੀ ਕਤਰਾਣ ਦੀ ਕੋਸ਼ਿਸ਼ ਕੀਤੀ ਬਈ ਨਿਕਲ ਜਾਈਏ। ਜਦੋਂ ਪੰਜਾਹ ਸੱਠ ਬੰਦਿਆਂ ਤੋਂ ਬਾਅਦ ਆਪਣੀ ਬੋਲਣ ਦੀ ਕਿਧਰੇ ਵਾਰੀ ਆਈ, ਉਸ ਤੋਂ ਪਹਿਲੇ ਨਿਕਲ ਜਾਈਏ। ਇਹ ਬਹਿਸ ਬਹੁਤ ਗਰਮ ਹੋ ਰਹੀ ਹੈ। ਤੇ ਕਹਿੰਦੇ ਨੇ ਜਦ ਵਿਚਾਰ ਤਕਰਾਰ ਦੀ ਰੂਪ ਧਾਰਨ ਕਰ ਜਾਣ, ਉਹ ਵਿਚਾਰ ਵਿਚਾਰ ਨਹੀਂ ਹੈ। ਔਰ ਇਸ ਸੰਬੰਧ ਵਿੱਚ ਨੀਤਕ ਪੁਰਸ਼ ਕਹਿੰਦੇ ਨੇ, ਚਾਣਕ ਤੇ ਸ਼ੇਖ ਸਾਦੀ ਦਾ ਕਹਿਣਾ ਹੈ ਬਈ ਇਹ ਬੰਦੇ ਜਿੱਥੇ ਵਿਚਾਰ ਤਕਰਾਰ ਦੀ ਸ਼ਕਲ ਧਾਰਨ ਕਰੇ, ਤੂੰ ਇੱਕ ਪਾਸੇ ਹੋ ਜਾਈਂ, ਇੱਕ ਪਾਸੇ ਨਾ ਬੈਠੇ। ਲੇਕਿਨ ਉੱਥੇ ਇੱਕ ਪ੍ਰਤਿਸ਼ਠਿਤ ਸੱਜਣ ਨੇ ਮੇਰੀ ਬਾਂਹ ਪਕੜ ਲਈ, ਕਹਿੰਦੇ ਜਾਣਾ ਕਿੱਥੇ ਹੈ, ਜਾਣ ਨਹੀਂ ਦਿਆਂਗੇ, ਬੈਠੇ ਰਹੋ ਇੱਥੇ। ਮੈਂ ਕਿਹਾ ਗੱਲ ਹੈ, ਬਹਿਸ ਬੜੀ ਗਰਮ ਹੋ ਗਈ ਹੈ, ਤਕਰਾਰ ਦਾ ਰੂਪ ਧਾਰਨ ਕਰੀ ਜਾਂਦੀ ਹੈ, ਇੰਜ ਨਾ ਹੋਵੇ ਕਿ ਬੱਕਰੇ ਵੱਡੇ ਨੇ ਕਿ ਪੰਜ ਪਿਆਰਿਆਂ ਦੇ ਸਿਰ ਵੱਡੇ ਨੇ, ਤੁਸੀਂ ਸਾਰਿਆਂ ਦੇ ਸਿਰ ਵੱਢ ਛੱਡੋ ਇੱਥੇ ਹੀ, ਐਸੇ ਬਹਿਸ ਦੇ ਵਿੱਚ, ਐਸੇ ਦੇ ਵਿੱਚ। ਤੋ ਇਤਨੀ ਗੱਲ ਕਰਨ ਨਾਲ ਸਾਰੇ ਸ਼ਾਂਤ ਹੋ ਗਏ। ਤੇ ਮੈਨੂੰ ਕਹਿਣ ਲੱਗੇ ਹੁਣ ਤੁਸੀਂ ਦੱਸੋ ਆਪਣੀ ਵਿਚਾਰ, ਜੇ ਜਾਣਾ ਵੀ ਹੈ ਜਲਦੀ ਤੇ ਦੱਸ ਜਾਓ। ਲਿਖਦੇ ਪਏ ਸਨ, ਹਰ ਇੱਕ ਦੀ ਵਿਚਾਰ ਨੋਟ ਕਰੀ ਜਾਂਦੇ ਸਨ। ਮੈਂ ਕਿਹਾ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕੰਮ ਖੈਮੇ ਦੇ ਵਿੱਚ ਕੀਤਾ, ਤੰਬੂ 'ਚ ਕੀਤਾ। ਇਸ ਕਰਤੱਵ ਦੇ ਉੱਤੇ ਗੁਰਦੇਵ ਨੇ ਪਰਦਾ ਪਾਇਆ, ਤੇ ਜਿਸ ਕੰਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਪਰਦਾ ਪਾਇਆ, ਸਿੱਖ ਦਾ ਇਹ ਹੱਕ ਹੀ ਨਹੀਂ ਬਣਦਾ ਕਿ ਉਸ ਪਰਦੇ ਨੂੰ ਚੁੱਕੇ, ਗੁਰੂ ਦੇ ਪਾਏ ਹੋਏ ਪਰਦੇ ਨੂੰ ਨਗਨ ਕਰੇ। ਇਹ ਤੇ ਰਾਜ਼ ਦੇ 'ਚ ਹੋਇਆ, ਇਹ ਤੇ ਪਰਦੇ 'ਚ ਹੋਇਆ, ਇਹ ਤੇ ਖੈਮੇ 'ਚ ਹੋਇਆ। ਸਿੱਖ ਆਪਣਾ ਭਰੋਸਾ ਇੱਥੇ ਹੀ ਟਿਕਾ ਕੇ ਰੱਖੇ ਕਿ ਗੁਰੂ ਨੇ ਪੰਜ ਬੰਦਿਆਂ ਦੇ ਸਿਰ ਮੰਗੇ ਸਨ, ਪੰਜ ਬੱਕਰਿਆਂ ਦੇ ਸਿਰ ਨਹੀਂ। ਸਿੱਖ ਆਪਣਾ ਸਿਦਕ ਇੱਥੇ ਟਿਕਾਵੇ। ਤੇ ਕੰਮ ਹੋਇਆ ਚੂੰਕਿ ਪਰਦੇ 'ਚ, ਖੈਮੇ 'ਚ, ਤੇ ਜਦ ਸਤਿਗੁਰ ਨੇ ਪਰਦਾ ਪਾ ਦਿੱਤਾ ਹੈ ਤੇ ਇਸ ਪਰਦੇ ਦੇ 'ਚ ਕੀ ਹੋਇਆ ਹੈ? ਇਹ ਸਤਿਗੁਰ ਦਾ ਪਾਇਆ ਹੋਇਆ ਪਰਦਾ ਚੁੱਕਣ ਦੀ ਕੋਸ਼ਿਸ਼ ਕਰਨੀ ਹੈ, ਇਹ ਬੇਅਦਬੀ ਹੋਵੇਗੀ, ਇਹ ਗੁਸਤਾਖੀ ਹੋਵੇਗੀ। ਭਾਵੇਂ ਕਈ ਕਹਿਣ ਲੱਗੇ ਪੂਰੀ ਗੱਲ ਨਹੀਂ, ਪੂਰੀ ਗੱਲ ਕਰਕੇ ਜਾਓ। ਮੈਂ ਕਿਹਾ ਇਹੀ ਗੱਲ ਹੈ, ਹੋਰ ਨਹੀਂ ਕੁਛ ਗੱਲ, ਸਾਡੇ ਕੋਲ ਹੋਰ ਨਹੀਂ ਹੈ ਕੁਛ ਗੱਲ। ਗੁਰੂ ਨੇ ਪਰਦਾ ਪਾਇਆ, ਉਸ ਪਰਦੇ ਦੇ ਅੰਦਰ ਕੀ ਹੈ? ਅੱਖਾਂ ਦੇ ਵਿੱਚ ਕੋਈ ਸਮਰੱਥਾ ਨਹੀਂ, ਕੋਈ ਤਾਕਤ ਨਹੀਂ। ਬਾਹਰ ਜੋ ਕੁਛ ਮੰਗਿਆ ਮੇਰੇ ਪਾਤਸ਼ਾਹ ਨੇ ਵੀ ਪੰਜ ਬੰਦਿਆਂ ਦੇ ਸਿਰ ਚਾਹੀਦੇ ਨੇ, ਇੱਥੇ ਆਪਣੀ ਸ਼ਰਧਾ ਟਿਕਾ ਕੇ ਰੱਖੋ, ਇੱਥੇ ਆਪਣੀ ਮਨੋਤ ਟਿਕਾ ਕੇ ਰੱਖੋ। ਪੰਜ ਬੱਕਰਿਆਂ ਦੇ ਸਿਰ ਨਹੀਂ ਮੰਗੇ, ਪੰਜ ਬੰਦਿਆਂ ਦੇ ਸਿਰ ਮੰਗੇ। ਤੋ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਪੰਜ ਸਿੰਘ ਅੱਗੋਂ ਆਏ, ਸੀਸ ਭੇਟ ਕੀਤੇ। ਪੰਜ ਪਿਆਰੇ ਪੁਰਸ਼, ਸਮੂਹ ਭਗਤ ਜਿਤਨੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਪੁਰਸ਼, ਚੌਵੀ ਅਵਤਾਰ ਪੁਰਸ਼, ਕਲਾ ਗਿਆਨ ਧਰਮ ਸਮਾਜ ਦੀ ਨੀਤੀ ਬਣਾਉਣ ਵਾਲੇ ਪੁਰਸ਼, ਕਿਉਂਕਿ ਮਸਤਕ ਦੇ ਤਲ ਤੇ ਜੀਂਦਾ। ਪਰ ਮੈਂ ਇਤਨੀ ਅਰਜ਼ ਕਰਾਂ, ਇਹਨਾਂ ਤਮਾਮ ਕਲਾਕਾਰ ਤੇ ਅਵਤਾਰੀ ਪੁਰਸ਼ਾਂ ਨੂੰ ਸ਼ਿੰਗਾਰਨ ਤੇ ਜਨਮ ਦੇਣ ਦਾ ਵਿਰਸਾ, ਬਣਾਉਣ ਦਾ ਵਿਰਸਾ ਇਸਤਰੀ ਸਮਾਜ ਦੇ ਹੱਥ 'ਚ ਆਇਆ। ਇਹ ਮਾਣ ਉਸ ਨੂੰ ਮਿਲਿਆ, ਇਹ ਸਨਮਾਨ ਉਸ ਨੂੰ ਮਿਲਿਆ। ਬੁਲੰਦ ਬਾਂਗ ਗੁਰੂ ਨਾਨਕ ਨੇ ਕਹਿ ਦਿੱਤਾ ਕਿ ਸਿਰਫ ਇਸ ਨਾਤੇ 'ਚ ਕਿ ਅਵਤਾਰੀ ਪੁਰਸ਼, ਸਾਹਿਤਕਾਰ, ਕਲਾਕਾਰ ਤੇ ਮਜ਼ਹਬੀ ਰਹਿਬਰੀ ਪੁਰਸ਼ ਸਭ ਪੁਰਸ਼ ਨੇ ਤੇ ਇਸਤਰੀ ਪਛੜੀ ਹੋਈ ਹੈ। ਨਹੀਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜ਼ਿੰਦਗੀ ਦੇ ਹਰ ਪਹਿਲੂ ਦੇ ਚ ਅੱਗੇ ਜੀਣ ਵਾਲੇ ਪੁਰਖਾਂ ਨੂੰ ਜਿਸ ਨੇ ਜਨਮ ਦਿੱਤਾ ਹੈ, ਉਸ ਜਨਨੀ ਨੂੰ ਤੁਸੀਂ ਪਿੱਛੇ ਨਹੀਂ ਸੁੱਟ ਸਕਦੇ, ਉਹਨੂੰ ਧਕੇਲ ਕੇ ਇੱਕ ਪਾਸੇ ਨਹੀਂ ਸੁੱਟਿਆ ਜਾ ਸਕਦਾ। ਉਹਦੀ ਸਤਿਆ, ਉਹਦੀ ਤਾਕਤ, ਉਹਦਾ ਸਮਾਂ ਖਰਚ ਹੋ ਗਿਆ ਉਸ ਨੂੰ ਬਣਾਉਣ ਦੇ ਵਿੱਚ, ਉਹਨੂੰ ਸਵਾਰਨ ਦੇ ਵਿੱਚ, ਉਹਨੂੰ ਜਨਮ ਦੇਣ ਦੇ ਵਿੱਚ। ਖੈਰ, ਇਸ ਇੱਕ ਪੰਕਤੀ ਨੇ ਇਤਨਾ ਕੁਝ ਵਿਸਤਾਰ ਕਰਨ ਤੇ ਮੈਨੂੰ ਮਜਬੂਰ ਕਰ ਦਿੱਤਾ। ਸਾਹਿਬ ਕਹਿੰਦੇ ਨੇ ਹੁਕਮੀ ਹੋਵਨ ਆਕਾਰ, ਇਹ ਆਕਾਰ ਉਸ ਦੇ ਹੁਕਮ ਦੇ ਵਿੱਚ ਬਣੇ ਨੇ, ਔਰ ਐਸਾ ਹੁਕਮ, ਅਟਲ ਹੁਕਮ ਤਬਦੀਲ ਨਹੀਂ ਹੋ ਸਕਦਾ, ਬਦਲਿਆ ਨਹੀਂ ਜਾ ਸਕਦਾ। ਸਰੀਰ ਦੀ ਬਣਤਰ, ਸੁਭਾਅ, ਆਜ਼ਾ ਸਾਰੀ ਪਰਿਪੂਰਨ ਪ੍ਰਮਾਤਮਾ ਦੇ ਹੁਕਮ ਦੇ ਵਿੱਚ, ਤੇ ਆਕਾਰ ਪਸ਼ੂ ਪੰਖੀਆਂ ਦੇ, ਬਨਸਪਤੀ ਦੇ, ਸੂਰਜ ਚੰਦ ਤਾਰਿਆਂ ਦੇ, ਪ੍ਰਿਥਵੀ ਦੇ, ਸਾਗਰ ਦੇ, ਜਿਤਨਾ ਆਕਾਰਵਾਨ ਇਹ ਜਗਤ ਦਿਸਦਾ ਹੈ, ਸਾਹਿਬ ਕਹਿੰਦੇ ਨੇ ਕਿਸੇ ਮਰਿਆਦਾ ਦੇ ਵਿੱਚ ਬਣਿਆ ਹੈ। ਹੁਕਮ ਮਰਿਆਦਾ ਦੇ ਵਿੱਚ, ਐਵੇਂ ਨਹੀਂ ਕਿਸੇ ਅਸੂਲ ਦੇ ਵਿੱਚ ਬਣਿਆ। ਦੇਖੋ, ਟ੍ਰੈਫਿਕ ਰੂਲ ਹੁੰਦਿਆਂ ਹੋਇਆਂ ਵੀ ਸਾਰੀ ਦੁਨੀਆ ਦੇ ਵਿੱਚ ਐਕਸੀਡੈਂਟ ਹੋ ਹੀ ਜਾਂਦੇ ਨੇ, ਟਕਰਾਅ ਹੋ ਜਾਂਦਾ ਹੈ ਕਾਰਾਂ ਦਾ, ਬੱਸਾਂ ਦਾ, ਰੇਲਾਂ ਦਾ, ਹੱਤਾ ਕਿ ਹਵਾਈ ਜਹਾਜ਼ਾਂ ਤੱਕ ਦਾ। ਪਰ ਟ੍ਰੈਫਿਕ ਰੂਲ ਵੀ ਬਣੇ ਹੋਏ ਨੇ। ਰੂਲ ਦੇ ਹੁੰਦਿਆਂ ਹੋਇਆਂ ਐਕਸੀਡੈਂਟ ਹੋ ਜਾਂਦੇ ਨੇ। ਅਰਬਾਂ ਖਰਬਾਂ ਗ੍ਰਹਿ ਨਛੱਤਰ ਤਾਰੇ ਜੋ ਰੋਸ਼ਨੀ ਤੋਂ ਵੀ ਤਿੱਖੀ ਜੋ ਹੈ ਰਫਤਾਰ ਦੇ ਚੱਲ ਰਹੇ ਨੇ, ਮਜਾਲ ਹੈ ਕਿਧਰੇ ਟਕਰਾਅ ਹੋਵੇ। ਤੋ ਆਖਰ ਕੋਈ ਵਿਧੀ ਵਿਧਾਨ ਤੇ ਹੈ ਨਾ, ਆਖਰ ਕੋਈ ਨਿਯਮਾਵਲੀ ਤੇ ਹੈ, ਨਹੀਂ ਤੇ ਸਾਰੇ ਹੁਣੇ ਟਕਰਾ ਜਾਣ ਤੇ ਖੱਪ ਮਰਨ, ਸਾਰੇ ਟੁੱਟ ਕੇ ਨੇਸਤੋ ਨਾਬੂਦ ਹੋ ਜਾਣ। ਨਹੀਂ, ਇਤਨੀ ਸਪੀਡ ਦੇ ਚੱਲ ਰਹੇ ਨੇ ਤੇ ਟਕਰਾਅ ਨਹੀਂ ਹੈ, ਕੋਈ ਮਰਿਆਦਾ ਹੈ, ਕੋਈ ਹੁਕਮ ਹੈ, ਕੋਈ ਅਸੂਲ ਹੈ, ਕੋਈ ਨਿਯਮ ਹੈ। ਸਾਹਿਬ ਕਹਿੰਦੇ ਨੇ ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਈ। ਸਾਹਿਬ ਕਹਿੰਦੇ ਨੇ ਹੁਕਮੀ ਚੂੰਕਿ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਇਸ ਵਾਸਤੇ ਹੁਕਮ ਨਹੀਂ ਕਹਿ ਸਕਦੇ ਕਿ ਉਸ ਦਾ ਹੁਕਮ ਕਿਤਨਾ ਕੁ ਵੱਡਾ ਹੈ। ਦੇਖੋ, ਇੱਕ ਬੰਦਾ ਐਸਾ ਹੁੰਦਾ, ਉਹਦਾ ਹੁਕਮ ਸਿਰਫ ਆਪਣੇ ਘਰ ਹੀ ਚੱਲਦਾ ਹੈ, ਤੇ ਕਹਿ ਸਕਦੇ ਹਾਂ ਬਈ ਇਹਦਾ ਹੁਕਮ ਇੰਨਾ ਕੁ ਵੱਡਾ ਹੈ, ਬਸ ਘਰ ਦੀ ਚਾਰ ਦੀਵਾਰੀ 'ਚ ਚੱਲਦਾ ਹੈ। ਬੱਚੇ ਮੰਨ ਲੈਣਗੇ, ਪਤਨੀ ਮੰਨ ਲਏਗੀ ਗੱਲ, ਮਾਂ ਮੰਨ ਲਏਗੀ, ਪਿਓ ਮੰਨ ਲਏਗਾ, ਭਰਾ ਮੰਨ ਲਏਗਾ, ਪਰ ਇੰਨੀ ਗੱਲ ਹੈ। ਉਹਦਾ ਹੁਕਮ ਪੜੋਸੀ ਤੇ ਨਹੀਂ ਚੱਲਦਾ, ਤੀਜੇ ਚੌਥੇ ਘਰ ਦੇ 'ਚ ਨਹੀਂ ਚੱਲਦਾ। ਤੇ ਕੋਈ ਐਸਾ ਹੁੰਦਾ ਹੈ ਕਿ ਉਹਦਾ ਹੁਕਮ ਸਮੁੱਚੇ ਸ਼ਹਿਰ ਦੇ 'ਚ ਚੱਲ ਜਾਂਦਾ ਹੈ। ਉਹ ਟਾਊਨ ਦਾ ਮੇਅਰ ਹੁੰਦਾ ਹੈ, ਕੋਈ ਵੱਡੀ ਕੁਰਸੀ ਤੇ ਬੈਠਾ ਹੈ, ਤਾਕਤ ਹੈ ਉਸਦੀ, ਤੇ ਉਹਦੀ ਗੱਲ ਮੰਨਣੀ ਪਏਗੀ। ਕੋਈ ਐਸਾ ਹੁੰਦਾ ਹੈ ਉਹਦਾ ਹੁਕਮ ਸਮੁੱਚੇ ਮੁਲਕ ਦੇ ਚੱਲਦਾ, ਉਹ ਜਿਹੜਾ ਵਿਧਾਨ ਬਣਾ ਦਿੰਦਾ ਤੇ ਜਿਹੜੀ ਗੱਲ ਕਹਿ ਦਿੰਦਾ, ਸਾਰੇ ਮੁਲਕ ਵਾਸੀਆਂ ਨੂੰ ਮੰਨਣੀ ਪੈਂਦੀ ਹੈ, ਉਹ ਸਾਰੇ ਮੁਲਕ ਦਾ ਮੁਖੀ ਹੈ। ਪਰ ਇਸ ਤਰ੍ਹਾਂ ਦਾ ਅੱਜ ਤੱਕ ਰੂਹੇ ਜ਼ਮੀਨ ਦੇ ਉੱਤੇ ਕੋਈ ਪੁਰਸ਼ ਨਹੀਂ ਆਇਆ ਜਿਹਦਾ ਹੁਕਮ ਸਾਰੀ ਪ੍ਰਿਥਵੀ ਤੇ ਚੱਲਦਾ ਹੋਵੇ, ਸਾਰੀ ਜ਼ਮੀਨ ਤੇ ਚੱਲਦਾ ਹੋਵੇ। ਭਾਵੇਂ ਸਾਰੀ ਜ਼ਮੀਨ ਨੂੰ ਜਿੱਤਣ ਦੀ ਕੋਸ਼ਿਸ਼ ਸਿਕੰਦਰ ਨੇ ਕੀਤੀ ਸੀ, ਜਿੱਤ ਨਹੀਂ ਸਕਿਆ ਸੀ। ਸਾਰੀ ਪ੍ਰਿਥਵੀ ਤੇ ਕਿਸੇ ਦਾ ਹੁਕਮ ਚੱਲਦਾ ਹੋਵੇ, ਪੁਰਸ਼ ਸ਼੍ਰੇਣੀ 'ਚ ਐਸਾ ਕੋਈ ਨਹੀਂ। ਤੇ ਜਿਸ ਦਾ ਖੰਡਾਂ ਬ੍ਰਹਮੰਡਾਂ ਤੇ ਹੁਕਮ ਚੱਲਦਾ ਹੈ ਤੇ ਜੋ ਇਸ ਦੀ ਮਰਿਆਦਾ ਦੇ ਵਿੱਚ ਬਣੇ ਨੇ, ਤੇ ਜੇ ਅੱਜ ਖੰਡ ਬ੍ਰਹਮੰਡੀ ਗਿਣਤੀ ਦੇ ਵਿੱਚ ਨਹੀਂ ਆ ਰਹੇ ਤੇ ਉਹਦਾ ਹੁਕਮ ਕਿਸ ਤਰ੍ਹਾਂ ਗਿਣੀਏ? ਸਾਹਿਬ ਕਹਿੰਦੇ ਨੇ ਹੁਕਮ ਨਾ ਕਿਹਾ ਜਾਏ। ਉਹ ਹੁਕਮੀ ਦਾ ਹੁਕਮ ਕਿੰਨਾ ਕੁ ਵੱਡਾ ਹੈ, ਕਿਤਨੀ ਦੂਰ ਤੱਕ ਫੈਲਿਆ ਹੋਇਆ ਹੈ, ਇਹ ਵਿਧੀ ਵਿਧਾਨ ਕਿਤਨਾ ਮਹਾਨ ਹੈ, ਸਾਹਿਬ ਕਹਿੰਦੇ ਨੇ ਮੈਂ ਨਹੀਂ ਕਹਿ ਸਕਦਾ। ਇਸ ਵਿਧਾਨ ਦੇ ਵਿੱਚ, ਇਸ ਹੁਕਮ ਦੇ ਵਿੱਚ ਹੋਰ ਜੋ ਕੁਝ ਹੋ ਰਿਹਾ ਹੈ, ਅਗਲੀ ਪੰਕਤੀਆਂ ਖੁਲਾਸਾ ਮੰਗਦੀਆਂ ਨੇ, ਤੇ ਇਹ ਮੈਂ ਤੁਹਾਡੇ ਸਾਹਮਣੇ ਕੱਲ ਰਾਤ ਨੂੰ ਜੋ ਹੈ ਰੱਖਾਂਗਾ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਈ, ਲੇਕਿਨ ਫਿਰ ਵੀ ਪਾਤਸ਼ਾਹ ਕੁਝ ਹੁਕਮ ਦੀ ਗੱਲ ਕਰੋ। ਇਹ ਠੀਕ ਹੈ ਕਿ ਹੁਕਮ ਨਹੀਂ ਆਖਿਆ ਜਾ ਸਕਦਾ, ਬਹੁਤ ਵੱਡਾ ਹੈ। ਇਹ ਠੀਕ ਹੈ ਕਿ ਰੱਬ ਦੀ ਪੂਰਨ ਮਰਿਆਦਾ ਨਹੀਂ ਦੱਸੀ ਜਾ ਸਕਦੀ, ਫਿਰ ਵੀ ਤੇ ਕੁਛ ਹੈ, ਫਿਰ ਵੀ ਕੁਛ ਦੱਸੋ। ਤੋ ਸਤਿਗੁਰ ਅਗਲੀਆਂ ਪੰਕਤੀਆਂ 'ਚ ਦੱਸਦੇ ਨੇ, ਇੱਕ ਇੱਕ ਪੰਕਤੀ ਖੁਲਾਸਾ ਮੰਗਦੀ ਹੈ। ਕੱਲ੍ਹ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਇਹ ਖੁਲਾਸਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਮੇਰਾ ਵਰਤਾਨ ਬਖਸ਼ਿਸ਼ਾਂ ਕਰਨ, ਉਹ ਹੁਕਮੀ ਦਾ ਹੁਕਮ ਜੋ ਦੱਸ ਰਹੇ ਨੇ ਉਹਦੀ ਰਜ਼ਾ ਦੇ ਵਿੱਚ ਚੱਲਣ ਦੀ ਸਾਨੂੰ ਸਮਰੱਥਾ ਦੇਵੇ। ਤੇ ਰਜ਼ਾ ਦੇ ਵਿੱਚ ਚੱਲਣਾ ਕੀ ਹੈ ਕਿ ਪੁਰਸ਼ ਪੁਰਸ਼ ਹੋਣ ਦੇ 'ਚ ਹੀ ਜੀਵੇ, ਇਸਤਰੀ ਇਸਤਰੀ ਹੋਣ ਦੇ 'ਚ ਹੀ ਜੀਵੇ। ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਨਾ ਕਰੇ, ਬਣਨ ਦੀ ਕੋਸ਼ਿਸ਼ ਕਰ ਰਹੀ ਹੈ ਪੁਰਸ਼ ਵਰਗੇ ਕੱਪੜੇ ਪਹਿਨਣਾ। ਯੂਰਪ ਦੇ ਵਿੱਚ ਬਥੇਰੇ ਪੁਰਸ਼ ਬਾਲ ਤਰਸ਼ਾਉਂਦੇ ਨੇ ਤੇ ਹੁਣ ਮੈਂ ਵੀ ਬਾਲ ਤਰਸ਼ਾਵਾਂ, ਕੱਟਾਂ। ਪੁਰਸ਼ ਨਸ਼ਾ ਲੈਂਦੇ ਨੇ ਤੇ ਚਲੋ ਮੈਂ ਵੀ ਲੈਵਾਂ। ਅਗਰ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰੇਗੀ, ਪੁਰਸ਼ ਤੇ ਬਣ ਨਹੀਂ ਸਕੇਗੀ, ਇਸਤਰੀ ਹੋਂਦ ਵੀ ਗਵਾ ਬੈਠੇਗੀ। ਤੇ ਅਗਰ ਕੋਈ ਪੁਰਸ਼ ਹੈ ਨਾਰੀ ਵਰਗਾ ਬਣਨ ਦੀ ਕੋਸ਼ਿਸ਼ ਕਰੇ, ਨਾਰੀ ਤੇ ਬਣ ਨਹੀਂ ਸਕੇਗਾ, ਕਿਉਂਕਿ ਮੈਂ ਦੇਖਦਾ ਐਵੇਂ ਨਾਖੂਨ ਵੀ ਰੰਗੀ ਜਾਣੇ, ਹਰ ਵਕਤ ਜੋ ਹੈ ਕੰਘਾ ਜੇਬ ਵਿੱਚ ਰੱਖਣਾ, ਸਵਾਰੀ ਜਾਣਾ ਬਾਲ, ਹਰ ਵਕਤ ਸ਼ੀਸ਼ੇ 'ਚ ਮੂੰਹ ਅੱਠੇ ਪਹਿਰ ਵੇਖਦੇ ਰਹਿਣਾ। ਕਈ ਨੌਜਵਾਨਾਂ ਨੂੰ ਦੇਖੀਦਾ ਐਵੇਂ ਇਸਤਰੀ ਵਰਗਾ ਬਣਨ ਦੀ ਕੋਸ਼ਿਸ਼ ਪਏ ਕਰਦੇ ਨੇ। ਤੂੰ ਆਪਣਾ ਦਿਲ ਦਿਮਾਗ ਸਵਾਰਨ ਦੀ ਕੋਸ਼ਿਸ਼ ਕਰ, ਕੀ ਮੁਖੜਾ ਸਵਾਰਨ ਦੀ ਕੋਸ਼ਿਸ਼ ਕਰਦਾ, ਕੀ ਜੋ ਹੈ ਨਿਕੰਮੇ ਚੱਕਰਾਂ ਦੇ ਜੋ ਹੈ ਪਿਆ ਹੋਇਆ। ਪਰ ਤੂੰ ਨਾਰੀ ਤੇ ਬਣ ਨਹੀਂ ਸਕੇਗਾ, ਆਪਣਾ ਪੁਰਸ਼ ਹੋਣਾ ਗਵਾ ਬੈਠੇਗਾ। ਰੱਬੀ ਨਿਯਮ ਨੂੰ ਸਮਝ, ਉਸਦੇ ਹੁਕਮ ਦੇ ਆਕਾਰ ਨੂੰ ਸਮਝ ਔਰ ਉਸਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ। ਉਸਦੇ ਹੁਕਮ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਬਾਕੀ ਦੀ ਵਿਚਾਰਾਂ ਕੱਲ੍ਹ। ਭੁੱਲ ਚੁੱਕ ਦੀ ਖਿਮਾ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਤੁਸੀਂ ਟਿਕ ਕੇ ਗੁਰਮਤਿ ਦੀਆਂ ਗੱਲਾਂ ਨੂੰ ਸਰਵਣ ਕੀਤਾ। ਸਤਿਗੁਰ ਸਾਰਿਆਂ ਦੇ ਅੰਦਰ ਇਹ ਵਿਚਾਰਾਂ ਟਿਕਾਵੇ। ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।